ਰੋਜ਼ਾਨਾ ਸੋਸ਼ਲ ਮੀਡੀਆ ਤੇ ਤੁਹਾਡੇ ਕੋਲ ਵੀਡੀਓ ਪਹੁੰਚ ਰਹੀਆਂ ਨੇ ਬੋਡੀ ਸਰਵਿਸ ਨਾਲ ਕਿੱਦਾਂ ਕਿੱਦਾਂ ਦੇ ਰਿਜ਼ਲਟ ਆ ਰਹੇ ਨੇ, ਕਿਉਂਕਿ ਬੋਡੀ ਸਰਵਿਸ ਨਾਰਮਲ ਸਫਾਈ ਵਾਸਤੇ ਬਹੁਤ ਲੋਕ ਯੂਜ਼ ਕਰਦੇ ਨੇ। ਆਪਾਂ ਉਹ ਪਰਿਵਾਰਾਂ ਨੂੰ ਮਿਲਵਾਉਂਦੇ ਹਾਂ ਤੁਹਾਡੇ ਨਾਲ ਜਿਨ੍ਹਾਂ ਨੂੰ ਪ੍ਰੋਬਲਮਾਂ ਸੀ, ਜਿਨ੍ਹਾਂ ਨੇ ਬੋਡੀ ਸਰਵਿਸ ਯੂਜ਼ ਕੀਤਾ ਔਰ ਕਿੱਦਾਂ ਕਿੱਦਾਂ ਬੈਨੀਫਿਟ ਹੋਇਆ ਉਹਨਾਂ ਨੂੰ, ਕੀ ਕੀ ਪ੍ਰੋਬਲਮਾਂ ਸੀ, ਉਹ ਸਾਰੀਆਂ ਗੱਲਾਂ ਬਾਤਾਂ ਅੱਜ ਮੈਂ ਤੁਹਾਨੂੰ ਲਾਈਵ ਮਿਲਾਉਂਗਾ। ਔਰ ਵੀਰ ਜੀ ਆਪਣਾ ਐਡਰੈਸ ਤੇ ਸਾਰਾ ਪਤਾ ਵੀ ਦੱਸਣਗੇ, ਤੁਹਾਨੂੰ ਬਾਅਦ ਚ ਦੱਸਾਂਗੇ ਔਰ ਪ੍ਰੋਪਰ ਤਰੀਕੇ ਨਾਲ ਸਾਰੀ ਵੀਡੀਓ ਆਪਾਂ ਨੇ ਸੁਣਨੀ ਹੈਗੀ ਹੈ, ਕਿਉਂਕਿ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਪ੍ਰੋਪਰ ਆਪ ਦੇਖਣੀ ਹੈ, ਫਿਰ ਅੱਗੇ ਵੀ ਆਪਾਂ ਸ਼ੇਅਰ ਕਰ ਸਕਦੇ ਹਾਂ ਕਿ ਲੋੜਵੰਦ ਪਰਿਵਾਰ ਤੱਕ ਇਸ ਤੱਕ ਪਹੁੰਚ ਸਕੇ। ਤਾਂ welcome ਆ ਸਭ ਤੋਂ ਪਹਿਲਾਂ ਜਗਤਾਰ ਸਿੰਘ ਜੀ ਤੁਹਾਡਾ, ਭੈਣ ਜੀ ਬਹੁਤ ਬਹੁਤ welcome ਆ, thank you ਤੁਹਾਡਾ।
ਸਤਿ ਸ਼੍ਰੀ ਅਕਾਲ।
ਅੱਜ ਆਪਾਂ ਗੱਲਬਾਤ ਕਰਾਂਗੇ ਵੀ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ, ਕਦੋਂ ਸਟਾਰਟ ਹੁੰਦੀਆਂ ਨੇ, ਉਹ ਚੀਜ਼ ਉੱਤੇ ਗੱਲਬਾਤ ਕਰਾਂਗੇ ਜੀ।
ਇਹਨਾਂ ਨੂੰ ਸਭ ਤੋਂ ਪਹਿਲਾਂ ਜੀ ਗੋਡੇ ਦੀ ਪ੍ਰੋਬਲਮ ਸੀਗੀ, ਕਿਤੇ ਗੋਡਾ ਟੱਚ ਹੋ ਗਿਆ ਸੀ ਟੇਬਲ ਦੇ ਨਾਲ।
ਠੀਕ ਹੈ। ਓਕੇ।
ਉਹ ਤੋਂ ਦਰਦ ਜਿਹਾ ਜਦੋਂ ਸ਼ੁਰੂ ਹੋਇਆ ਜੀ, ਡਾਕਟਰ ਤੋਂ ਦਵਾਈ ਲੈਣੀ ਸ਼ੁਰੂ ਕਰਤੀ।
ਕਿੰਨੇ ਕੁ ਸਾਲ ਪਹਿਲਾਂ ਸਟਾਰਟ ਹੋਇਆ ਜੀ?
ਇਹ ਸਰ 7 ਸਾਲ ਹੋ ਗਏ ਸੀ, 2015 ਦੀ ਗੱਲ ਹੈ ਸਰ ਇਹ।
ਓਕੇ।
ਅਤੇ ਜਦੋਂ ਦਰਦ ਹੋਣਾ, ਦਵਾਈ ਲੈਣ ਚਲੇ ਜਾਣਾ, ਨਾ ਠੀਕ ਹੋਣਾ, ਫਿਰ ਕਿਸੇ ਨੂੰ ਦੱਸ ਦੇਣਾ ਵੀ ਸੰਗਰੂਰ ਵਾਲੇ ਤੋਂ ਲੈ ਲਓ, ਉੱਥੇ ਚਲੇ ਜਾਣਾ ਜੀ। ਫਿਰ ਨਾ ਠੀਕ ਆਉਣਾ, ਫਿਰ ਇੱਥੇ ਸਾਨੂੰ ਭੱਦਲਵਾੜੇ ਦੱਸ ਪਾਈ, ਇੱਥੋਂ ਨਾ ਠੀਕ ਹੋਇਆ, ਫਿਰ ਬਠਿੰਡਾ ਗਏ ਜੀ, ਰਾਮਪੁਰਾ ਵੀ ਗਏ, ਤਪੇ ਵੀ ਗਏ ਸਰ। ਜਿੱਥੇ ਕਿਸੇ ਨੇ ਕਹਿਣਾ ਉੱਥੇ ਜਾ ਹੁੰਦੇ ਸੀਗੇ। ਜੇ ਕਿਸੇ ਨੇ ਕਹਿਣਾ ਵੀ ਇਹਨੂੰ ਮਿਲਾ ਲਿਓ ਜੀ, ਉਹ ਵੀ ਅਸੀਂ ਕਰਕੇ ਦੇਖ ਲਿਆ ਸੀ।
ਓਕੇ। ਪ੍ਰੋਬਲਮ ਕੀ ਆਂਦੀ ਸੀ ਭੈਣ ਜੀ ਇਹਦੇ ਨਾਲ?
ਪ੍ਰੋਬਲਮ ਆਉਂਦੀ ਸੀਗੀ ਜੀ, ਇੱਕ ਤਾਂ ਦਰਦ ਜ਼ਿਆਦਾ ਹੁੰਦਾ ਸੀਗਾ, ਇੱਕ ਜਿਵੇਂ ਥੋੜ੍ਹੀ ਜਿਹੀ ਵਾਟ ਤੁਰ ਕੇ ਚੱਲ ਜਾਂਦੀ ਸੀ ਅਤੇ ਸੋਜ ਆ ਜਾਂਦੀ ਸੀ।
ਅੱਛਾ ਜੀ। ਅੱਛਾ, ਓਕੇ,
ਜਿਵੇਂ ਰਸੋਈ ਦੇ ਵਿੱਚ ਬਰਤਨ ਸਾਫ਼ ਕਰ ਲਏ, ਰੋਟੀ ਬਣਾ ਲਈ, ਉਹਦੇ ਨਾਲ ਵੀ ਖੜ੍ਹੇ ਤੋਂ ਵੀ ਸੋਜ ਆ ਜਾਂਦੀ ਸੀ।
ਠੀਕ ਹੈ ਜੀ।
ਅਤੇ ਹੁਣ ਮੈਂ ਬਿਲਕੁਲ ਠੀਕ ਹਾਂ।
ਜਿਵੇਂ ਚੱਲਦੇ ਸੀ, ਸਾਹ ਵਗੈਰਾ ਚੜ੍ਹਨਾ, ਇਹ ਚੀਜ਼ਾਂ।
ਹਾਂਜੀ, ਜੇ ਪੌੜੀਆਂ 'ਤੇ ਚੜ੍ਹਦੀ ਸੀ ਅਤੇ ਸਾਹ ਚੜ੍ਹਦਾ ਸੀ ਬਹੁਤ ਜ਼ਿਆਦਾ।
ਓਕੇ। ਜਿਵੇਂ ਤੁਸੀਂ ਇਹ ਚੀਜ਼ ਜਿਵੇਂ ਪ੍ਰੋਬਲਮ ਹੁੰਦੀ ਆ, ਦਵਾਈਆਂ ਤੁਸੀਂ ਅਲੱਗ-ਅਲੱਗ ਥਾਵਾਂ ਤੋਂ ਖਾ ਰਹੇ ਹੋ, ਤਾਂ ਮੰਨ ਲਓ ਕੰਮ ਕੁੰਮ ਸਾਰੇ ਆਪ ਹੀ ਕਰਦੇ ਸੀ ਘਰ ਦੇ ਕਿ ਬੰਦ ਹੋ ਗਏ ਸੀ ਸਾਰੇ?
ਹਾਂਜੀ। ਨਾ ਜੀ, ਬੰਦ ਹੋ ਗਏ ਸੀ ਸਾਰੇ।
ਓਕੇ।
ਕੱਪੜੇ ਨਹੀਂ ਸੀ ਕੋਈ ਧੋਤੇ ਜਾਂਦੇ, ਕੋਈ ਝਾੜੂ ਨਹੀਂ ਸੀ ਲੱਗਦਾ, ਬਸ ਫੁਲਕੇ ਚਾਰ ਬਣਾ ਲੈਂਦੀ, ਹੋਰ ਕੁਛ ਨਹੀਂ ਸੀ ਬਣਦਾ ਹੈਗਾ।
ਓਕੇ।
ਉਹ ਵੀ ਸਾਰਾ ਹੀ ਕੰਮ ਵਾਲੇ ਨੂੰ ਕਹਿੰਦੀ ਉਡੀਕਦੀ, ਉਹ ਬਾਕੀ ਦਾ ਜਦੋਂ ਕੰਮ ਵਾਲੀ ਨੂੰ ਲਾ ਲੈਂਦੀ, ਉਹਨਾਂ ਦਾ ਕੰਮ ਮੈਨੂੰ ਪਸੰਦ ਨਹੀਂ ਸੀ ਆਉਂਦਾ, ਫੇਰ ਵਿੱਚ ਲੱਗਣਾ ਪੈ ਜਾਂਦਾ, ਫਿਰ ਮੈਨੂੰ ਤਕਲੀਫ ਹੋ ਜਾਂਦੀ, ਤਕਲੀਫ ਹੋ ਜਾਂਦੀ, ਫਿਰ ਬੈਠ ਜਾਂਦੀ।
ਹੁੰਦਾ ਹੀ ਹੈ ਬਿਲਕੁਲ, ਮਤਲਬ ਸਰੀਰ ਇਜਾਜ਼ਤ ਨਹੀਂ ਦਿੰਦਾ ਸੀ। ਜਿਵੇਂ ਡਾਕਟਰਾਂ ਕੋਲੇ ਚਲੋ ਇਸ ਤਰ੍ਹਾਂ ਜੀ ਜਗਤਾਰ ਸਿੰਘ ਜੀ ਤੁਹਾਡਾ ਵੀ ਕਾਫੀ ਹੋਲਡ ਆ, ਕਿਉਂਕਿ ਰਾਜਨੀਤਿਕ ਪਾਰਟੀ ਨਾਲ ਸੰਬੰਧ ਰੱਖਦੇ ਹੋ ਤੁਸੀਂ, ਕਿਉਂਕਿ ਕਾਫੀ ਬੰਦੇ ਦੀ ਜਾਣ ਪਹਿਚਾਣ ਬਣੀ ਹੁੰਦੀ ਹੈ, ਉਹ ਬਹੁਤ ਵਧੀਆ ਵਧੀਆ ਡਾਕਟਰ ਨਾਲ ਵਾਹ ਵਾਸਤਾ ਰਿਹਾ ਹੋਊ ਤੁਹਾਡਾ।
ਜੀ ਜੀ।
ਜਦੋਂ ਜਾਂਦੇ ਸੀ ਕੀ ਕਹਿੰਦੇ ਕੀ ਸੀ ਜੀ ਉਹ, ਵੀ ਮੰਨ ਲਓ ਵੀ ਇਹ ਕਦੋਂ ਠੀਕ ਹੋ ਜੂ, ਕਿਉਂਕਿ 7 ਸਾਲ ਥੋੜੇ ਨਹੀਂ ਹੁੰਦੇ ਜੀ।
ਸਰ ਸਭ ਤੋਂ ਵੱਡੀ ਤਾਂ ਪਹਿਲਾਂ ਜੋ ਉਹਨਾਂ ਨੇ ਐਕਸਰਾ ਵਗੈਰਾ ਕਹਿਣਾ, ਐਕਸਰੇ 'ਚ ਕੁਛ ਆਉਂਦਾ ਨਹੀਂ ਸੀਗਾ ਜੀ।
ਹਾਂਜੀ
ਅਤੇ ਦਿਮਾਗੋਂ ਬਾਹਰ ਤਾਂ ਇਹ ਸੀਗੀ ਵੀ ਆਪਾਂ ਵਧੀਆ ਵਧੀਆ ਡਾਕਟਰ ਨੂੰ ਦਿਖਾਉਣ ਲੈਂਦੇ, ਵਧੀਆ ਡਾਕਟਰ ਦੀ ਰਾਏ ਵੀ ਲੈ ਲੈਂਦੇ, ਵੀ ਕੁਛ ਆਉਂਦਾ ਹੀ ਨਹੀਂ ਸੀਗਾ ਜੀ।
ਹਾਂਜੀ, ਠੀਕ ਹੈ ਜੀ।
ਅਤੇ ਬਸ ਜਿੰਨਾ ਤੱਕ ਦਵਾਈ ਖਾ ਲੈਂਦੇ ਸੀਗੇ ਦਰਦ ਟਿਕ ਜਾਂਦਾ ਸੀਗਾ, ਜੇ ਦਵਾਈ ਛੱਡ ਦਿੰਦੇ ਤਾਂ ਨਾਲ ਦੀ ਨਾਲ ਫਿਰ ਦਰਦ ਸ਼ੁਰੂ ਹੋ ਜਾਂਦਾ।
ਅੱਛਾ, ਫੇਰ ਦਰਦ ਸਟਾਰਟ ਹੋ ਜਾਂਦਾ ਵਾ ਜੀ।
ਫਿਰ ਦਰਦ ਸਟਾਰਟ, ਸੋਜਸ ਆ ਜਾਣੀ, ਅਤੇ ਵੱਧਦਾ ਵੱਧਦਾ ਗੋਡੇ ਤੋਂ ਪ੍ਰੋਬਲਮ ਲੱਕ ਨੂੰ ਵੀ ਹੋ ਗਿਆ ਸੀ ਸਰ।
ਓਕੇ।
ਲੱਕ ਤੋਂ ਮੇਰਾ ਖਿਆਲ ਵੀ ਇਹਨਾਂ ਦੇ ਆਹ ਮੋਢੇ ਨੂੰ, ਧੌਣ ਨੂੰ ਵੀ ਹੋ ਗਿਆ, ਸਰਵਾਈਕਲ ਦੀ ਵੀ ਪ੍ਰੋਬਲਮ ਆਉਣ ਲੱਗ ਗਈ ਸੀ।
ਮਤਲਬ ਜਿਹੜੀ ਪ੍ਰੋਬਲਮ ਸਟਾਰਟਿੰਗ ਹੁੰਦੀ ਹੈ ਉਹ ਪੈਰ ਤੋਂ ਹੁੰਦੀ ਹੈ, ਲੱਤ ਤੋਂ,
ਹਾਂਜੀ,
ਹਾਂਜੀ ਹਾਂਜੀ ਹਾਂਜੀ
ਫਿਰ ਲੱਕ 'ਚ ਵੀ ਚਲੇ ਗਈ, ਗਰਦਨ ਨੂੰ ਵੀ ਭੈਣ ਜੀ ਪ੍ਰੋਬਲਮ ਆ ਗਈ।
ਗਰਦਨ ਪੈਂਦੀ ਸੀ।
ਓਕੇ ਓਕੇ। ਇਹ ਕਿੰਨੇ ਕੁ ਸਾਲ ਤੁਹਾਨੂੰ ਪ੍ਰੋਬਲਮ ਰਹੀ? ਮਤਲਬ 7 ਸਾਲ ਰੈਗੂਲਰ ਇਹ ਚੀਜ਼ਾਂ ਦੀ ਦਿੱਕਤ ਦਾ ਸਾਹਮਣਾ ਕਰਨਾ ਪਿਆ?
ਹਾਂਜੀ, ਇਹੀ ਦਿੱਕਤ ਆਈ ਗਈ ਆ ਗਈ। ਹੁਣ ਤਾਂ ਇਹ ਅੱਡੀ ਜਦੋਂ ਤੁਰਦੀ ਸੀ, ਅੱਡੀ ਵੀ ਨਹੀਂ ਸੀ ਐ ਨੀਚੇ ਲੱਗਦੀ, ਲੰਗ ਮਾਰ ਕੇ ਤੁਰਦੀ ਸੀਗੀ।
ਓਕੇ
ਸਾਰੇ ਐਂ ਦੇਖਦੇ ਸੀਗੇ ਵੀ ਇੰਨਾ ਕਾਹਤੋਂ, ਵੀ ਇੰਨੀ ਸਿਹਤ ਵਧੀਆ ਸੀ, ਵੀ ਕਿਉਂ ਐਂ ਹੋ ਗਈ ਹੈਗੀ। ਮੈਨੂੰ ਬਸ ਇਹੀ ਤਕਲੀਫ ਸੀਗੀ।
ਓਕੇ।
ਅੱਡੀ ਤੋਂ ਐਂ ਜਦੋਂ ਅੱਡੀ ਥੱਲੇ ਲਾਉਂਦੀ, ਅੱਡੀ ਲੱਗਦੀ ਨਹੀਂ ਸੀ ਹੁੰਦੀ।
ਜਿਵੇਂ ਡਾਕਟਰਾਂ ਨੂੰ ਤੁਸੀਂ ਦਿਖਾ ਰਹੇ ਸੀ, ਉਹਨਾਂ ਨੇ ਕੋਈ ਡਿਸਕ ਡੁਸਕ ਦਾ ਮੰਨ ਕੇ, ਜਿਵੇਂ ਨਾਰਮਲ ਜ਼ਿਆਦਾ ਲੋਕਾਂ ਨੂੰ ਇਹ ਪ੍ਰੋਬਲਮ ਆਉਂਦੀ ਆ, ਦਿੱਕਤ ਡਿਸਕ ਦੀ ਹੁੰਦੀ ਆ ਕਹਿੰਦੇ ਨੇ,
ਹਾਂਜੀ ਹਾਂਜੀ
ਜੀ ਜੀ।
ਮਤਲਬ ਇਸ ਤਰ੍ਹਾਂ ਤੁਹਾਨੂੰ ਦੱਸਿਆ ਹੋਵੇ ਵੀ ਇਹ ਪ੍ਰੋਬਲਮ ਆ ਗਈ ਤੁਹਾਨੂੰ,
ਹਾਂਜੀ, ਬਸ ਐਂ ਕਹਿੰਦੇ ਸੀਗੇ ਵੀ ਤੁਹਾਡੇ ਮਣਕੇ ਦਬੇ ਹੋਏ ਆ।
ਉਹ ਵੀ ਮਣਕੇ ਦਬੇ ਹੋਏ ਨੇ, ਉਹਦੇ ਕਰਕੇ ਪ੍ਰੋਬਲਮ ਆ ਰਹੀ ਹੈ ਤੁਹਾਨੂੰ।
ਹਾਂਜੀ, ਮਣਕੇ ਦਬੇ ਹੋਏ ਆ, ਉਹਦੇ ਕਰਕੇ ਆ। ਵੀ ਫਿਰ ਅਸੀਂ ਕਹਿੰਦੇ ਸੀ ਵੀ ਜੇ ਮਣਕੇ ਦਬੇ ਆ, ਸਾਨੂੰ ਕੋਈ ਦਵਾਈ ਦੱਸੋ ਵੀ ਅਸੀਂ ਸਾਨੂੰ ਦਵਾਈ ਨਾਲ ਸੈੱਟ ਹੋਈਏ। ਪਰ ਦਵਾਈ ਦੇ ਦਿੰਦੇ, ਇੰਨਾ ਟਾਈਮ ਖਾਓ, ਓਨਾ ਟਾਈਮ ਖਾਈ ਜਾਂਦੇ, ਫੇਰ ਉਹੀ ਹਾਲ ਸੀ।
ਬਿਲਕੁਲ ਜੀ। ਮਤਲਬ ਜਿੰਨਾ ਟਾਈਮ ਤੁਸੀਂ ਖਾਂਦੇ ਉਹਨਾਂ ਟਾਈਮ ਠੀਕ ਰਹਿੰਦੇ, ਉਸ ਤੋਂ ਬਾਅਦ ਫਿਰ ਉਹੀ ਪ੍ਰੋਬਲਮ।
ਉਹਨਾਂ ਟਾਈਮ ਠੀਕ ਸੀਗੇ, ਉਸ ਤੋਂ ਬਾਅਦ ਫੇਰ ਦਵਾਈਆਂ ਵੀ ਅੱਡ ਅੱਡੀਆਂ ਵੱਡੀਆਂ ਵੱਡੀਆਂ ਗੋਲੀਆਂ ਦੇ ਦਿੰਦੇ। ਕਦੇ ਕਦੇ ਤਾਂ ਮੈਂ ਇਹਨਾਂ ਤੋਂ ਡਰਦੀ ਮਾਰੀ ਐਂ ਲੁਕੋ ਦਿੰਦੀ, ਸੱਟ ਦਿੰਦੀ, ਖਾਣੀਆਂ ਖਾਧੀਆਂ ਨਹੀਂ ਸੀ ਜਾਂਦੀਆਂ।
ਔਰ 7 ਸਾਲ ਕਿਹੜਾ ਥੋੜੇ ਹੁੰਦੇ ਨੇ ਖਾਣਾ ਜੀ।
ਖਾਧੀਆਂ ਨਹੀਂ ਸੀ ਜਾਂਦੀਆਂ, ਤਿੰਨ ਟਾਈਮ ਖਾਣੀ ਸੀਗੀ, ਤਿੰਨ ਟਾਈਮ ਖਾਧੀ ਨਹੀਂ ਸੀ ਜਾਂਦੀ।
ਬਿਲਕੁਲ ਜੀ।
ਸੁਬਾਹ ਸ਼ਾਮ ਦੀ ਖਾ ਲੈਂਦੀ, ਦੁਪਹਿਰ ਦੀ ਮੈਂ ਸਿੱਟ ਦਿੰਦੀ। ਇਹ ਮੈਨੂੰ ਪੁੱਛਣ ਲੱਗ ਜਾਂਦੇ ਦਵਾਈ ਪਈ ਆ, ਮੈਂ ਕਹਿ ਦਿੰਦੀ ਪਈ ਆ।
ਓਕੇ
ਕਹਿੰਦੇ ਇੰਨੇ ਦਿਨਾਂ ਦੀ, ਆਪਾਂ 5 ਦਿਨਾਂ ਦੀ ਲਿਆਂਦੀ ਸੀ, 10 ਦਿਨਾਂ ਦੀ ਲਿਆਂਦੀ ਸੀ, ਕਿਵੇਂ ਪਈ ਆ? ਉਹ ਮੈਂ ਡਰਦੀ ਖਾਂਦੀ ਨਹੀਂ ਸੀਗੀ, ਜਦੋਂ ਮੈਥੋਂ ਖਾਧੀ ਨਹੀਂ ਸੀ ਜਾਂਦੀ ਦਵਾਈ ਇੰਨੀ।
ਓਕੇ ਓਕੇ। ਮਤਲਬ ਤੁਹਾਨੂੰ ਇਹ ਲੱਗਦਾ ਜਿਵੇਂ ਖਾ ਕੇ ਕਿਹੜਾ ਠੀਕ ਹੋਊਂਗੀ, ਵੀ ਇੰਨੇ ਸਾਲਾਂ ਤੋਂ ਦਵਾਈਆਂ ਖਾ ਰਹੇ ਆ, ਵੀ ਖਾਣ ਨਾਲ ਫਰਕ ਤਾਂ ਪੈ ਨਹੀਂ ਰਿਹਾ, ਕਿਤੇ ਨਾ ਕਿਤੇ ਬੰਦਾ ਆਖਦਾ ਵੀ ਆ।
ਹਾਂਜੀ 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 ਹਾਂਜੀ। ਕਦੀ ਕਦੀ ਤਾਂ ਮੈਂ ਇਹਨਾਂ ਨੂੰ ਇੰਨਾ ਅੱਕ ਕੇ ਕਿਹਾ, ਮੈਂ ਇੱਕ ਵਾਰੀ ਕਿਹਾ, ਮੈਂ ਕਿਹਾ ਮੇਰੀ ਲੱਤ ਵਢਵਾ ਦਿਓ। ਇਹ ਮੈਨੂੰ ਕਹਿੰਦੇ ਕਮਲੀ ਹੋਈ ਗੀ, ਕਹਿੰਦੇ ਹੁਣ ਤੁਰੀ ਫਿਰਦੀ ਆਂਗੀ, ਵੀ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਜਿਨ੍ਹਾਂ ਦੇ ਕੋਈ ਅੰਗ ਹੈ ਨਹੀਂ।
ਬਿਲਕੁਲ, ਜਿਹਨਾਂ ਦੇ ਹੁੰਦੇ ਨਹੀਂ।
ਹਾਂਜੀ, ਵੀ ਉਹਨਾਂ ਨੂੰ ਪੁੱਛ ਕੇ ਦੇਖੋ। ਵੀ ਇੰਨਾ ਮਨ ਉਹ ਸੀਗਾ ਵੀ ਜਦੋਂ ਕੋਈ ਕੰਮ ਨਹੀਂ ਸੀ ਹੁੰਦਾ ਹੈਗਾ।
ਓਕੇ। ਭੈਣ ਜੀ, ਜਿਵੇਂ ਮੰਨ ਲਓ ਇਹ ਚੀਜ਼ ਤੁਸੀਂ ਕਰ ਰਹੇ ਸੀ, ਜਿਵੇਂ ਬੋਡੀ ਸਰਵਿਸ ਆਂਦਾ ਹੁੰਦਾ ਕੀ ਹੈ, ਜਿਵੇਂ ਅੱਜ ਵੀ ਬਹੁਤ ਪਰਿਵਾਰ ਵੀਡੀਓ ਦੇਖਦੇ ਨੇ, ਉਹਨਾਂ ਦਾ ਫੇਥ ਨਹੀਂ ਬਣਦਾ ਜੀ ਵੀ
ਹਾਂਜੀ
ਨਹੀਂ ਬਣਦਾ ਜੀ।
ਯਾਰ ਇੰਨੇ ਡਾਕਟਰਾਂ ਕੋਲੇ ਅਸੀਂ ਸਪੈਸ਼ਲਿਸਟ ਕੋਲੇ ਜਾਏ, ਉੱਥੋਂ ਤਾਂ ਠੀਕ ਨਹੀਂ ਹੋ ਰਹੇ, ਇੱਥੋਂ ਕਿਵੇਂ ਠੀਕ ਹੋ ਜਾਂਗੇ?
ਜੀ ਜੀ।
ਜੋ ਤੁਹਾਡੀ ਐਂਟਰੀ ਹੁੰਦੀ ਹੈ, ਤੁਹਾਨੂੰ ਪਤਾ ਲੱਗਦਾ ਬੋਡੀ ਸਰਵਿਸ ਬਾਰੇ, ਫੇਥ ਕਿਵੇਂ ਬਣਿਆ ਤੁਹਾਡਾ?
ਸਰ ਗੱਲ ਇਹ ਹੈ ਵੀ ਜਦੋਂ ਨਾ ਲੋਕ ਦੇਖਦੇ ਨੇ ਇਹ ਚੀਜ਼ ਨੂੰ ਬੋਡੀ ਸਰਵਿਸ ਨਾਲ ਵੀ ਯਾਰ ਇਹਦੇ ਨਾਲ ਕਿਵੇਂ ਠੀਕ ਹੋ ਜੂ।
ਮਤਲਬ ਤੁਹਾਡਾ ਵੀ ਉਹੀ ਕੁਐਸਚਨ ਸੀ।
ਸਰ ਮੇਰਾ ਵੀ ਸਰ ਇਹੀ ਕੁਐਸਚਨ ਸੀ।
ਓਕੇ
ਜਿਸ ਦਿਨ ਮੈਂ ਲਈ ਹੈ, ਮੈਂ ਇਸ ਕਰਕੇ ਨਹੀਂ ਸੀ ਲਈ ਵੀ ਇਹ ਠੀਕ ਹੋ ਜਾਣਗੇ, ਮੈਂ ਇਸ ਕਰਕੇ ਲਈ ਸੀ ਵੀ ਇਹਨਾਂ ਦੇ ਮਨ 'ਚ ਨਾ ਜਾਵੇ ਵੀ ਮੇਰੇ 'ਤੇ ਦਵਾਈ ਲਾਉਣ ਤੋਂ ਪੈਸੇ ਚੱਲਦੇ ਨੇ।
ਓਕੇ। ਬਿਲਕੁਲ ਬਿਲਕੁਲ।
ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਜਿੱਥੇ ਹੋਰ ਲੱਗੀ ਜਾਂਦੇ ਆ ਭਾਈ, ਇਹ ਵੀ ਮੈਂ ਲਈ ਲੈਂਦਾ ਗਾ। ਜਦੋਂ ਸਰ 20 ਕੁ ਦਿਨਾਂ ਬਾਅਦ ਮੈਨੂੰ ਇਹਨੇ ਦੱਸਿਆ, ਮੈਨੂੰ ਆਪਦੇ ਆਪ ਮਨ 'ਚ ਮੇਰੇ ਖੁਸ਼ੀ ਜਿਹੀ ਆਈ।
ਓਕੇ
ਮੈਂ ਕਿਹਾ ਯਾਰ 20 ਦਿਨਾਂ ਦੇ ਵਿੱਚ ਆਪਾਂ ਨੂੰ ਰਿਜ਼ਲਟ ਆ ਗਿਆ, ਉਹ ਤਾਂ 50 ਦਿਨਾਂ 'ਚ ਕਹਿੰਦੇ ਸੀਗੇ।
ਓਕੇ।
ਅਤੇ ਫਿਰ ਮੈਂ ਉਸ ਤੋਂ ਬਾਅਦ ਸਰ ਆਪਣਾ ਬਰਨਾਲੇ ਕੈਂਪ ਸੀਗਾ, ਮੈਂ ਉਹ 'ਚ ਬੜੇ ਆਪਦੇ ਸ਼ੌਂਕ ਨਾਲ ਮੈਂ ਜਦੋਂ ਕੈਂਪ ਦੇਖਿਆ, ਉੱਥੇ ਬਹੁਤ ਕਾਫੀ ਮਰੀਜ਼ ਜਦੋਂ ਦੇਖੇ ਬੜਾ ਪ੍ਰਭਾਵਿਤ ਹੋਏ ਸੀ ਵੀ ਯਾਰ ਇੱਥੇ ਤਾਂ ਕੈਂਸਰ ਤੱਕ ਦੇ ਮਰੀਜ਼ ਠੀਕ ਹੋਈ ਜਾਂਦੇ ਨੇ, ਇੱਥੇ ਸ਼ੂਗਰ ਦੇ ਮਰੀਜ਼ ਠੀਕ ਹੁੰਦੇ।
ਅੱਛਾ ਜੀ। ਓਕੇ। ਅੱਛਾ ਜੀ। ਓਕੇ।
ਅੱਜ ਸਰ ਸ਼ੂਗਰ ਹੈ ਜਿਹੜਾ ਪੰਜਾਬ ਦੇ ਵਿੱਚ ਇੰਨਾ ਭਾਰੂ ਪੈ ਚੱਲਿਆ ਵੀ ਬੱਚਿਆਂ ਨੂੰ ਵੀ ਸ਼ੂਗਰ ਉਹਦੇ ਲਪੇਟ ਥੱਲੇ ਆ ਗਏ।
ਬਿਲਕੁਲ ਬਿਲਕੁਲ ਸਰ, ਇਹ ਤਾਂ ਪ੍ਰੋਬਲਮ ਹੈਗੀ ਹੀ ਨੇ ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦਾ ਪ੍ਰੋਬਲਮ ਹੈ ਸਰ।
ਮਤਲਬ 20 ਦਿਨਾਂ 'ਚ ਤੁਹਾਨੂੰ 25 ਦਿਨਾਂ 'ਚ ਰਿਜ਼ਲਟ ਆਉਣਾ ਸਟਾਰਟ ਹੋ ਗਿਆ। ਜਿਵੇਂ ਭੈਣ ਜੀ ਮੰਨ ਲਓ ਤੁਸੀਂ ਵਰਤ ਲਿਆ ਇੱਕ ਸਰਵਿਸ ਪੈਕ, ਫਿਰ ਤੁਹਾਡੀ ਉਸ ਤੋਂ ਬਾਅਦ ਕੰਡੀਸ਼ਨ ਕੀ ਹੋ ਗਈ?
ਹਾਂਜੀ। ਹਾਂਜੀ।
ਕੋਈ ਫਰਕ ਪਿਆ ਕੰਮਾਂ ਕੁੰਮਾਂ ਕਰਨ 'ਚ?
ਉਸ ਤੋਂ ਬਾਅਦ ਮੈਨੂੰ ਵਧੀਆ ਲੱਗਿਆ, ਉਸ ਤੋਂ ਬਾਅਦ ਮੈਂ ਦੁਬਾਰਾ ਵੀ ਸ਼ੁਰੂ ਕਰਤਾ।
ਅਸੀਂ ਦੁਬਾਰਾ ਦੂਜੀ ਵਾਰ ਫਿਰ ਲਿਆ ਜੀ।
ਓਕੇ,
ਦੁਬਾਰਾ ਮੈਂ ਸ਼ੁਰੂ ਫੇਰ ਕਰਤਾ।
ਤੇ ਆਪਦਾ ਚਾਅ ਨਾਲ ਲਿਆ ਵੀ ਜਦੋਂ ਆਪਾਂ ਠੀਕ ਹੋ ਗਏ।
ਵੀ ਮੈਂ ਕਿਹਾ ਵੀ ਜਦੋਂ ਮੈਂ ਠੀਕ ਹੋ ਗਈ, ਇੰਨੀ ਠੀਕ ਹੋ ਗਈ ਇੱਕ ਪੈਕ ਨਾਲ, ਵੀ ਇਹਦੇ ਨਾਲ ਤਾਂ ਮੈਂ ਹੁਣ ਜਮਾਂ ਵਧੀਆ ਹੋ ਜਾਊਂ।
ਬਿਲਕੁਲ ਜੀ। ਤੁਹਾਨੂੰ ਛੱਡੇ ਨੂੰ ਕਿੰਨਾ ਟਾਈਮ ਹੋ ਗਿਆ ਜਿਹਨੂੰ ਹੁਣ?
ਨਹੀਂ ਛੱਡਿਆ ਨਹੀਂ ਜੀ,
ਨਹੀਂ, ਹਜੇ ਮੈਂ ਛੱਡਿਆ ਨਹੀਂ, ਹਜੇ ਪੀਂਦੀ ਆ।
ਹਾਲੇ ਪੀਂਦੇ ਹੋ ਤੁਸੀਂ?
ਹਾਂ, ਜਿਹੜਾ ਮੈਂ ਦੂਸਰਾ ਪੈਕ ਸ਼ੁਰੂ ਕੀਤਾ ਉਹ ਮੈਂ ਪੀ ਜਾਂਦੀ ਹਾਂ ਹਜੇ।
ਹਜੇ ਪੀ ਜਾਂਦੇ।
ਓਕੇ, ਮਤਲਬ 6-7 ਮਹੀਨੇ ਹੋ ਗਏ ਇੱਕ ਤਰ੍ਹਾਂ ਦੇ ਤੁਹਾਨੂੰ
ਹਾਂਜੀ।
ਹਾਂਜੀ
ਵਰਤ ਕੇ, ਜਦੋਂ ਠੀਕ ਹੋ ਗਏ ਤੁਸੀਂ ਬਿਲਕੁਲ।
ਹਾਂਜੀ ਹਾਂਜੀ।
ਹਾਂਜੀ।
ਹਾਂਜੀ ਹਾਂਜੀ।
ਅੱਜ ਮੰਨ ਲਓ ਅੱਜ ਤਾਂ ਨਹੀਂ ਕੋਈ ਦਿੱਕਤ ਹੈਗੀ?
ਨਹੀਂ ਜੀ, ਅੱਜ ਕੋਈ ਦਿੱਕਤ ਨਹੀਂ ਹੈਗੀ।
ਮਤਲਬ ਜਿਹੜੇ ਅੱਜ ਪਰਿਵਾਰ ਆਪਾਂ ਨੂੰ ਦੇਖਣਗੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ ਤੁਸੀਂ?
ਹਾਂਜੀ।
ਅੱਜ ਅਸੀਂ ਉਹਨਾਂ ਨੂੰ ਇਹੀ ਸੁਨੇਹਾ ਦੇਵਾਂਗੇ ਵੀ ਅੱਜ ਜਿਹੜੀਆਂ ਬਿਮਾਰੀਆਂ ਨੇ ਬਹੁਤ ਜ਼ਿਆਦਾ ਭਾਰੂ ਪੈ ਚੱਲੀਆਂ ਨੇ, ਸਮਝ ਆਉਂਦਾ ਨਹੀਂ ਜੀ ਕਿਸੇ ਦੇ, ਪਰ ਜਿਹੜੀ ਇਹ ਬੋਡੀ ਸਰਵਿਸ ਜੂਸ ਹੈ ਵੀ ਇਹਨੇ ਸਾਰੀ ਬੋਡੀ ਦੀ ਸਫਾਈ ਕਰਕੇ ਵੀ ਜਿਹੜੀਆਂ ਤੁਹਾਡੀਆਂ ਬਿਮਾਰੀਆਂ ਨੇ, ਚਾਹੇ ਉਹ ਥਾਇਰਾਇਡ ਹੈ, ਸ਼ੂਗਰ ਹੈ, ਜਿਵੇਂ ਸਾਡੀਆਂ ਪ੍ਰੋਬਲਮਾਂ ਹੋਈਆਂ, ਅਸੀਂ ਤਾਂ ਇਹੀ ਸਰ ਕਹਾਂਗੇ।
ਮਤਲਬ ਜਿਵੇਂ ਤੁਹਾਡੀਆਂ ਪ੍ਰੋਬਲਮਾਂ ਹੱਲ ਹੋਈਆਂ ਨੇ ਐਵੇਂ ਹੋਰ ਪਰਿਵਾਰਾਂ ਦੀ ਵੀ ਹੋ ਸਕਦੀਆਂ ਨੇ। ਬਿਲਕੁਲ ਜੀ। ਮੈਂ ਦੋਸਤੋ ਜਿਵੇਂ ਆਪਾਂ ਨੇ ਦੇਖਿਆ ਵੀ ਬੋਡੀ ਸਰਵਿਸ ਸਰੀਰ ਦੀ ਸਫਾਈ ਹੈ, ਪਰ ਅੱਜ ਬਹੁਤ ਪਰਿਵਾਰ ਠੀਕ ਹੋ ਰਹੇ ਨੇ, ਤੁਸੀਂ ਵੀ ਠੀਕ ਹੋ ਸਕਦੇ ਹੋ। ਜਿਵੇਂ ਤੁਹਾਡੇ ਕੋਲ ਵੀਡੀਓ ਆਈ ਹੈ ਤਾਂ ਇਹ ਨਾ ਵੀ ਆਪਾਂ ਲੰਬਾ ਪਾਈਏ, ਕਿਉਂਕਿ ਆਪਾਂ ਅੱਕ ਜਾਂਦੇ ਆ। ਜਿਵੇਂ ਆਪਾਂ ਨੂੰ ਭੈਣ ਜੀ ਨੇ ਦੱਸਿਆ 7 ਸਾਲ ਦਵਾਈਆਂ ਖਾ ਖਾ ਕੇ ਅੱਕ ਜਾਂਦਾ ਬੰਦਾ, ਸੋਚਦਾ ਮੈਂ ਠੀਕ ਹੋਊਂਗਾ ਕਿ ਨਹੀਂ ਹੋਊਂਗਾ, ਪਰ ਸਰੀਰ ਦੀ ਸਫਾਈ ਕਰਾਉਣ ਦੇ ਨਾਲ ਹੀ ਤੁਸੀਂ ਬਿਲਕੁਲ ਓਕੇ ਹੋ ਸਕਦੇ ਹੋ। 100 ਦਿਨ ਦਾ ਆਪਣਾ ਕੋਰਸ ਹੈਗਾ, ਪਹਿਲਾਂ 50 ਦਿਨ ਦਾ ਯੂਜ਼ ਕਰਨਾ ਆਉਣ ਲਈ। ਪਹਿਲੇ 50 ਦਿਨ 'ਚ ਵੈਸੇ ਤਾਂ 90% ਪਰਿਵਾਰਾਂ ਨੂੰ 90% ਰਿਜ਼ਲਟ ਆ ਜਾਂਦੇ ਨੇ ਪਹਿਲੇ 50 ਦਿਨਾਂ 'ਚ। ਇਹ ਚੀਜ਼ ਨੋਟ ਕਰਨ ਵਾਲੀ ਹੈਗੀ ਆ ਦੋਸਤੋ, ਕਿਉਂਕਿ ਇਹ ਦਵਾਈ ਨਹੀਂ, ਇਹ ਸਰੀਰ ਦੀ ਸਫਾਈ ਹੈ। ਤਾਂ ਇਸ ਕਰਕੇ ਆਪਣੇ ਸਰੀਰ ਨੂੰ ਫਿੱਟ ਕਰੀਏ ਔਰ ਅੱਗੇ ਵੀ ਸ਼ੇਅਰ ਕਰੀਏ। ਅਗਰ ਕੋਈ ਪਰਿਵਾਰ ਮਿਲਣਾ ਚਾਹੁੰਦਾ ਤੁਹਾਨੂੰ ਐਡਰੈਸ ਦੱਸ ਦਿੱਤਾ ਗਿਆ ਜਗਤਾਰ ਸਿੰਘ ਜੀ ਨੇ ਔਰ ਭੈਣ ਜੀ ਨੇ, ਇਹਨਾਂ ਨਾਲ ਬੈਠ ਕੇ ਵਿਦ ਫੈਮਿਲੀ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਘਰ ਆ ਕੇ ਟਾਈਮ ਲੈ ਕੇ ਇਹਨਾਂ ਤੋਂ। Thank.